ਹਾਏ ਮੰਮੀ, ਥੱਕ ਗਿਆ ਈ ਓ।
ਵੇ ਥੱਕ ਕੀ ਗਿਆ ਆ, ਮੈਂ ਚਾਦਰ ਵਿਛਾਉਣ ਡਈ, ਉੱਠ।
ਉੱਠ ਜਾਣਾ ਮੈਂ, ਸਾਹ ਲੈਣ ਦੇ।
ਸਾਹ ਕਾਹਦਾ, ਤੂੰ ਕਿਹੜਾ ਤੁਰ ਕੇ ਆਇਆ ਆ? ਲਿਆਂਦੀਆਂ ਸਬਜ਼ੀਆਂ?
ਓਹੋ ਮੰਮੀ, ਸ਼ਹਿਰ ਗਿਆ ਵੀ ਆ ਹਾਂ ਤੇ ਮੈਨੂੰ ਚੇਤਾ ਭੁੱਲ ਗਿਆ ਈ ਓ। ਕੋਈ ਨਹੀਂ, ਮੈਂ ਫੇਰ ਜਾ ਕੇ ਲੈ ਆਉਣਾ ਵਾ।
ਤੇ ਲਿਆਂਦੀਆਂ ਨਹੀਂ ਸਬਜ਼ੀਆਂ?
ਉਹ ਨਹੀਂ ਮੰਮੀ, ਚੇਤਾ ਭੁੱਲ ਗਿਆ, ਕਾਹਲੀ ਕਾਹਲੀ ਚ ਆ ਗਿਆ ਘਰ।
ਤੇ ਤੁਹਾਨੂੰ ਪਤਾ ਤਾਂ ਹੈ ਵੀ ਕਿਰਨ ਨੇ ਤੇ ਜੀਤੇ ਨੇ ਆਉਣਾ ਆ, ਸ਼ਾਮਾਂ ਨੂੰ ਆਉਣਾ ਓਦਾਂ ਉਹਨਾਂ ਨੇ, ਤੇ ਪਰ ਲੈ ਆਉਣੀਆਂ ਸੀ ਨਾ ਤੂੰ।
ਹੋਰ ਕੁੰਮ ਗੋਣਾ ਵਾ?
ਚਾਹ ਨਾ ਵੀ ਲੈ ਆਈ, ਤੈਨੂੰ ਪਤਾ ਤਾਂ ਹੈਗਾ ਆ।
ਚਲ ਠੀਕ ਆ ਫਿਰ, ਸ਼ਾਮ ਨੂੰ ਆਉਣਾ ਨਾ ਕਿਰਨ ਭੈਣ ਨੇ?
ਆਹੋ, ਆਉਣਾ ਤੇ ਸ਼ਾਮਾਂ ਨੂੰ ਆ, ਪਰ ਤੂੰ ਮੇਰੀ ਗੱਲ ਸੁਣ, ਕੋਈ ਮਿੱਠੀ ਚੀਜ਼ ਵੀ ਲੈ ਆਈ ਨਾਲ।
ਚਲ ਠੀਕ ਹੈ ਮੰਮੀ, ਕਰ ਲਓ ਕੰਮ।
ਤੇ ਨਾਲ ਸਮੋਸੇ ਲੈ ਆਈ, ਚੰਗਾ?
ਚਲੋ ਠੀਕ ਹੈ ਫਿਰ ਮੰਮੀ, ਹੁਣ ਫੇਰ ਜਾਣਾ ਪੈਣਾ ਵਾ, ਹੁਣੇ ਥੱਕਿਆ ਆਇਆ ਵਾਂ ਮੈਂ ਤੇ।
ਚੱਲ ਕੋਈ ਨਹੀਂ, ਠਹਿਰ ਕੇ ਚੱਲ ਜੀ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਸੂਟ ਲਿਆ ਕੇ ਤੇ ਰੱਖਿਆ ਦਾ ਕੁੜੀ ਵਾਸਤੇ, ਤੇ ਪੈਸੇ ਦੇ ਦਾਂਗੇ ਦੋ ਹਜ਼ਾਰ ਰੁਪਈਆ, ਹਨਾ?
ਅੱਛਾ, ਠੀਕ ਹੈ ਜੀ।
ਹਾਂ, ਚਲੋ ਉੱਠ ਫਿਰ, ਮੈਂ ਚਾਦਰ ਵਿਛਾ ਲਾਂ।
ਅ, ਮੰਮੀ ਪਾਣੀ ਤੇ ਪਿਆ ਦਿਓ ਮੈਨੂੰ, ਹਜੇ ਥੱਕਿਆ ਆਇਆ ਵਾਂ, ਮੈਂ ਥੱਕ ਗਿਆ ਜ਼ਿਆਦਾ।
ਜਾ ਉੱਠ ਕੇ ਪੀ ਲਾ, ਮੈਨੂੰ ਕੰਮ ਕਰ ਲੈਣ ਦੇ, ਜਾ।
ਚਲ ਠੀਕ ਹੈ ਮੰਮੀ, ਫਿਰ ਲੈ ਆਉਣਾ ਸਮਾਨ। ਹਾਏ ਰੱਬਾ।
ਬੰਦਾ ਉਦੋਂ ਹੀ ਲੈ ਆਵੇ, ਘੜੀ ਘੜੀ ਬਸ ਨਾ ਮੋਟਰਸਾਈਕਲ 'ਚ ਤੇਲ ਫੂਕਣਾ ਹੁੰਦਾ ਇਹਨੇ ਤੇ ਮੁੰਡੇ ਨੇ।
ਭੈਣੇ, ਰੱਖੜੀ ਤੇ ਬੰਨਣ ਡਈ ਆ, ਹੁਣ ਦੱਸ ਵੀ ਦੇ ਕੀ ਕੀ ਚਾਹੀਦਾ ਵਾ।
ਕੁਛ ਨਹੀਂ ਵੀਰੇ, ਜੋ ਵੀ ਤੂੰ ਲਿਆਇਆ ਹੋਣਾ ਸਭ ਵਧੀਆ ਹੀ ਲਿਆਇਆ ਹੋਣਾ ਵਾ।
ਤੁਹਾਡੇ ਵਾਸਤੇ ਵਧੀਆ ਗਿਫਟ ਲੈ ਆਵਾਂ, ਤੁਹਾਡੇ ਵਾਸਤੇ ਵੀ ਤੇ ਭਾਈਆ ਵਾਸਤੇ ਵੀ।
ਠੀਕ ਹੈ ਵੀਰੇ।
ਲੈ ਮੰਮੀ, ਦੇ ਲਫਾਫਾ। ਅੱਲਾ ਭੈਣੇ, ਤੇਰੇ ਵਾਸਤੇ ਸੂਟ ਲਿਆਂਦਾ ਵਾ, ਅੰਮ੍ਰਿਤਸਰੋਂ ਸਭ ਤੋਂ ਵਧੀਆ ਦੁਕਾਨ ਤੋਂ ਲੈ ਕੇ ਆਇਆ ਵਾਂ।
ਬਹੁਤ ਸੋਹਣਾ ਸੂਟ ਆ।
ਆਲਾ ਭਈਆ, ਤੇਰੇ ਵਾਸਤੇ ਪੱਗ, ਸਭ ਤੋਂ ਅੰਮ੍ਰਿਤਸਰ ਦੀ ਵੱਡੀ ਦੁਕਾਨ ਆ ਜਿੱਥੋਂ ਮੈਂ ਲੈ ਕੇ ਆਇਆ ਵਾਂ। ਤੂੰ ਕਦੇ ਕਦੇ ਬੰਨ ਹੀ ਲੈਣਾ ਵਾ। ਭਈਆ, ਕੀ ਗੱਲ ਹੋਈ ਆ, ਪੱਗ ਪਸੰਦ ਨਹੀਂ ਆਈ?
ਤੈਨੂੰ ਚੰਗੀ ਲੱਗੀ ਆ?
ਆਹੋ ਭਈਆ, ਮੈਨੂੰ ਤਾਂ ਬਹੁਤ ਵਧੀਆ ਲੱਗੀ ਆ।
ਜੇ ਲੱਗੀ ਆ ਤੇ ਆ ਪਾ ਦੇ ਫਿਰ ਲਿਫਾਫੇ 'ਚ। ਜੇ ਹੁਣ ਤੂੰ ਲੈ ਆਈ ਆ ਤੇ ਮੈਂ ਤੈਨੂੰ ਕੀ ਕਵਾਂ? ਆ ਫੜ।
ਭਈਆ, ਗੱਲ ਕੀ ਹੋਈ, ਮੈਨੂੰ ਦੱਸ ਤੇ ਦੇ।
ਉਹ ਯਾਰ, ਜੇ ਮੇਰਾ ਮੂਡ ਇਹਦਾ ਜ਼ਰੂਰੀ ਕੋਈ ਗੱਲ ਹੀ ਹੋਈ ਹੋਣੀ ਆ। ਮੈਂ ਤੈਨੂੰ ਕਹਿਣਾ ਜੇ ਤੂੰ ਲੈਂਦੀ ਆ ਤੇ ਮੇਰੇ ਵਾਸਤੇ ਸਤਿਕਾਰਯੋਗ ਆ, ਤੈਨੂੰ ਪਾ ਦੇ ਲਿਫਾਫੇ 'ਚ।
ਆਲਾ ਪਾਣਾ ਪਾ ਲਿਆ।
ਉਹ ਬਚ ਗਈ ਆ ਨਾ ਤੇਰੀ ਰੱਖੜੀ। ਆ ਪਾ ਸੂਟ ਪੈਕ ਕਰ ਤੇ ਚੱਲ ਚੱਲੀਏ, ਮੈਂ ਵੀ ਜਾਣਾ ਭੈਣ ਘਰੇ।
ਭਾਜੀ, ਕੋਈ ਸਾਡੇ ਕੋਲ ਗਲਤੀ ਹੋਈ ਆ? ਜੇ ਗਲਤੀ ਹੋਈ ਤਾਂ ਦੱਸ ਦਿਓ, ਕੋਈ ਗੱਲ ਨਹੀਂ ਆ, ਇਦਾਂ ਤਾਂ ਨਾ ਕਰੋ।
ਆ ਭਰਾ, ਤੇਰੇ ਅੱਗੇ ਹੱਥ ਜੋੜੇ, ਕੋਈ ਗਲਤੀ ਨਹੀਂ ਹੋਈ। ਮੈਂ ਵੀ ਰੱਖੜੀ ਬਣਾਉਣੀ ਆ ਕਿ ਮੈਂ ਤੁਹਾਡੇ ਟੱਬਰ 'ਚ ਬੈਠਾ ਰਹਿਣਾ ਵਾ? ਚੱਲ ਹੁਣ, ਉੱਥੇ ਪੱਥਰ ਹੋ ਗਈ ਆ।
ਕੀ ਹੋ ਗਿਆ ਵਾ ਤੁਹਾਨੂੰ?
ਚੱਲ ਚੱਲ, ਨਿਕਲਣ ਵਾਲੀ ਗੱਲ ਕਰ, ਹਲੇ ਵੀ ਸਿੱਧੀ ਹੋਣ ਡਈ। ਉਹ ਚੱਲ ਉੱਠ ਹੁਣ।
ਉਹ ਬਹਿ ਜਾਓ ਭਾਜੀ, ਰੋਟੀ ਬਣਾਈ ਆ, ਰੋਟੀ ਦਿਖਾ ਕੇ ਜਾਓ। ਨਾਲੇ ਤੁਸੀਂ ਕਿਹਾ ਸੀ ਵੀ ਅਸੀਂ ਦੋ ਦਿਨ ਰਹਿ ਕੇ ਜਾਣਾ ਵਾ।
ਆਪੇ ਖਾ ਲਿਓ ਤੁਸੀਂ ਰੋਟੀ, ਫਿਲਹਾਲ ਨੂੰ ਜਾਣ ਦਿਓ। ਉਹ ਫੜ ਲੈ ਜੇ ਸੂਟ ਲੈਣੇ ਤੇ।
ਮੰਮੀ ਇੱਧਰ ਰੱਖੋ।
ਕੀ ਗੱਲ ਐ, ਇੰਨੇ ਗੁੱਸੇ 'ਚ ਆ ਗਏ ਹੋ? ਦੋ ਮਿੰਟ ਬੈਠੇ ਵੀ ਨੇ, ਉਹਨਾਂ ਨੇ ਰੋਟੀ ਬਣਾਈ ਸੀ, ਇਹਨਾਂ ਬੋਲਣ ਦੀ ਕੀ ਲੋੜ ਸੀ?
ਤੇ ਬਹਿ ਜਾਂਦੀ ਫਿਰ, ਖਾ ਲੈਂਦੀ ਤੂੰ ਰੋਟੀ। ਤੈਨੂੰ ਨਹੀਂ ਪਤਾ ਕਿਹੜੀ ਗੱਲ ਦਾ ਗੁੱਸਾ ਮੈਨੂੰ?
ਕਿਹੜੀ ਗੱਲ ਦਾ ਗੁੱਸਾ ਤੁਹਾਨੂੰ?
ਤੈਨੂੰ ਸੂਟ ਦੇ ਦਿੱਤਾ ਤੇ ਮੈਨੂੰ ਇੱਕ ਪੱਗ ਦੇ ਦਿੱਤੀ। ਉਹ ਮੇਰੇ ਕੋਲ ਪੱਗਾਂ ਦੀ ਤੇ ਕੱਪੜਿਆਂ ਦੀ ਕਮੀ ਨਹੀਂ ਹੈਗੀ, ਤੈਨੂੰ ਚੰਗਾ ਭਲਾ ਪਤਾ ਵੀ ਹੈ ਵਾ। ਉਹ ਕੋਈ ਚੱਜ ਦੀ ਚੀਜ਼ ਨਹੀਂ ਦੇ ਸਕਦੇ? ਲਿਆ ਕੇ ਦੋ ਸੌ ਵਾਲੀ ਪੱਗ ਮੇਰੇ ਮੱਥੇ ਮਾਰੀ ਆ।
ਹੋਰ ਕੀ ਦੇਣਾ ਸੀ ਉਹਨਾਂ ਨੇ? ਤੁਹਾਨੂੰ ਪਤਾ ਤੇ ਹੈ ਚੰਗੀ ਤਰ੍ਹਾਂ ਮੇਰੇ ਭਰਾ ਦੀ ਕਮਾਈ ਕਿੰਨੀ ਕੁ ਹੈਗੀ ਆ। ਕੀ ਦੇਣਾ ਸੀ ਉਹਨਾਂ ਵਿਚਾਰਿਆਂ ਨੇ?
ਉਹ ਕੋਈ ਏਸੀ ਦੇ ਦਿੰਦੇ, ਕੋਈ ਕੂਲਰ ਦੇ ਦਿੰਦੇ, ਬੰਦਾ ਬਾਹਰ ਲਾ ਕੇ ਲੰਮੇ ਤੇ ਪੈ ਜਾਂਦਾ ਵਾ। ਚੱਕ ਕੇ ਲੈਣ ਦੇ ਸੂਟ, ਜਾ ਵਾਪਸ ਕਰ ਗਿਆ ਉੱਥੇ।
ਚਲੋ ਮੈਂ ਕਹਿੰਨੀ ਆ ਉਹਨਾਂ ਨੂੰ, ਆਓ ਚੱਲੀਏ।
ਮੈਂ ਨਹੀਂ ਜਾਣਾ, ਜਾ ਜਾ ਗੱਲ ਕਰ।
ਠੀਕ ਆ, ਮੈਂ ਗੱਲ ਕਰਕੇ ਆਉਣੀ ਆ।
ਏਸੀ ਚਾਹੀਦਾ ਏਸੀ।
ਕਿਰਨ,
ਹਾਂ ਵੀਰੇ।
ਕੀ ਗੱਲ ਹੋਈ ਆ? ਭਰਾ ਰੁੱਸ ਕੇ ਚਲ ਗਿਆ।
ਗੱਲ ਕੀ ਹੋਣੀ ਵੀਰੇ, ਮੂੰਹ ਬਣਾ ਕੇ ਬੈਠਾ ਵਾ, ਕਹਿੰਦਾ ਦੋ ਸੌ ਵਾਲੀ ਪੱਗ ਦੇ ਦਿੱਤੀ ਆ, ਏਸੀ ਤੋਂ ਬਿਨਾਂ ਘਰ ਨਾ ਆਵੀਂ, ਤੇ ਹੁਣ ਤੂੰ ਏਸੀ ਦਾ ਅਰੇਂਜਮੈਂਟ ਕਰ ਦੇ, ਨਹੀਂ ਤਾਂ ਉਹਨੇ ਮੈਨੂੰ ਘਰ ਨਹੀਂ ਵੜਨ ਦੇਣਾ।
ਮੰਮੀ, ਇਦਾਂ ਦੇ ਕਦੀ ਉਹਨੇ ਕਦੀ ਕਿਹਾ ਨਹੀਂ ਆ, ਪਹਿਲੀ ਵਾਰੀ ਹੋਇਆ ਵਾ। ਚੱਲ ਜਿੱਦਾਂ ਵੀ ਹੁੰਦਾ ਵਾ, ਮੈਂ ਔਖਾ ਸੌਖਾ ਹੋ ਕੇ ਨਾ, ਮੇਰੀ ਦੁਕਾਨ ਵਾਲਾ ਇੱਕ ਹੈ ਏਸੀਆਂ ਵਾਲਾ ਵਾਕਫ, ਤੇ ਉਹਨੂੰ ਮੈਂ ਫੋਨ ਕਰਦਾ ਵਾਂ ਤੇ ਏਸੀ ਦਾ ਇੰਤਜ਼ਾਮ ਕਰ ਦਿੰਦਾ ਵਾਂ।
ਠੀਕ।
ਔਖੇ ਸੌਖੇ ਹੋ ਕੇ ਉਹਨੂੰ ਕਰਨਾ ਹੀ ਪੈਣਾ ਵਾ, ਕੀ ਕਰਨਾ ਆ ਫਿਰ। ਹੈਲੋ।
ਬਸ ਕਰ ਰਾਹੁਲ, ਬੰਦ ਕਰ ਫੋਨ, ਮੈਨੂੰ ਨਹੀਂ ਕੋਈ ਏਸੀ ਉਸੀ ਚਾਹੀਦਾ। ਕਰਦੇ ਕਰਦੇ ਫੋਨ।
ਭਾਈਆ, ਮੇਰੀ ਗੱਲ ਸੁਣ, ਘਰਾਂ ਵਰਗੇ ਘਰ ਹੁੰਦੇ, ਤੈਨੂੰ ਵੀ ਪਤਾ ਵਾ। ਮੈਂ ਵੀ ਇਹ ਦੁਕਾਨ ਤੇ ਲੱਗਾ ਨਾ, ਉਹ ਮੈਨੂੰ ਦਸ ਹਜ਼ਾਰ ਰੁਪਏ ਦਿੰਦੇ ਆ, ਤੇ ਤੈਨੂੰ ਪਤਾ ਵਾ ਵੀ ਦਸ ਹਜ਼ਾਰ ਦੇ ਵਿੱਚ ਘਰ ਚਲਾਉਣਾ ਕਿੰਨਾ ਮੁਸ਼ਕਲ ਆ। ਤੇ ਨਾਲੇ ਤੈਨੂੰ ਵੀ ਪਤਾ ਵਾ ਅਸੀਂ ਭੈਣ ਦਾ ਵਿਆਹ ਕਿੰਨੀ ਮੁਸ਼ਕਲ ਨਾਲ ਕੀਤਾ ਸੀਗਾ। ਹੁਣ ਤੂੰ ਏਸੀ ਦੀ ਡਿਮਾਂਡ ਕਰਨ ਡਿਆ ਨਾ, ਤੇ ਅਸੀਂ ਕਿਹਾ ਵੀ ਚੱਲ ਤੂੰ ਨਾਰਾਜ਼ ਨਾ ਹੋ ਜੇ, ਤੇ ਅਸੀਂ ਫੋਨ ਕਰਕੇ ਜਿੱਥੇ ਮੈਂ ਔਖਾ ਸੌਖਾ ਹੋ ਕੇ ਲੱਗਾ ਨਾ, ਤੇ ਮੈਂ ਕਿਹਾ ਚੱਲ ਉਹਨਾਂ ਕੋਲ ਏਸੀ ਲੈ ਹੀ ਦਿੰਦਾ ਵਾ।
ਰਾਹੁਲ, ਅੱਜ ਤੱਕ ਕਦੀ ਮੈਂ ਇਦਾਂ ਦੀ ਗੱਲ ਕੀਤੀ ਆ? ਕਿਸੇ ਚੀਜ਼ ਦੀ ਡਿਮਾਂਡ ਕੀਤੀ ਆ? ਮੰਮੀ ਬੈਠੀ ਸਾਹਮਣੇ। ਜਿਹੜੀ ਗੱਲ ਤੂੰ ਮੈਨੂੰ ਕਹਿੰਦੇ ਆ ਨਾ, ਆਹ ਗੱਲ ਤੂੰ ਆਪਣੀ ਭੈਣ ਨੂੰ ਸਮਝਾ।
ਹਾਏ, ਕਿੰਨੇ ਸੋਹਣੇ ਆ। ਮੈਂ ਵੀ ਐਰਕੀ ਦੇ ਨਾਲ ਦੇ ਲੈਣੇ ਆ, ਕਿੰਨੇ ਸੋਹਣੇ ਲੱਗਣੇ ਆ। ਵਾਓ, ਬਹੁਤ ਸੋਹਣੇ ਆ ਇਹ ਤੇ।
ਸਾਰੀ ਦਿਹਾੜੀ ਨਾ ਇਹਨੂੰ ਲੈ ਕੇ ਬੈਠੀ ਰਿਆ ਕਰ, ਕਦੀ ਕਾਂਟੇ ਵੇਖ ਲੈ ਤੇ ਕਦੀ ਸੂਟ ਵੇਖ ਲੈ। ਉਹ ਤੈਨੂੰ ਕੰਮ ਹੈਗਾ ਹੋਰ ਕੋਈ? ਮੈਂ ਅੰਦਰ ਤੈਨੂੰ ਆਵਾਜ਼ਾਂ ਦੇਣ ਡਿਆ, ਰੋਟੀ ਪਾ ਕੇ ਦੇ, ਰੋਟੀ ਪਾ ਕੇ ਦੇ, ਤੇ ਤੂੰ ਤਿਆਰ ਹੋ ਕੇ ਤੇ ਸੋਫੇ ਤੇ ਬਹਿ ਗਈ ਆਂ।
ਫੜਾਓ ਮੇਰਾ ਫੋਨ ਇੱਧਰ। ਮੈਂ ਕਿਹਾ ਨਾ ਫੜਾਓ ਮੇਰਾ ਫੋਨ ਇੱਧਰ। ਮੇਰੀਆਂ ਸਾਰੀਆਂ ਸਹੇਲੀਆਂ ਨੇ ਲਏ ਆ, ਮੈਂ ਵੀ ਲੈਣੇ ਆ। ਤੇ ਰੋਟੀ ਨਾ ਬਣੀ ਪਈ ਆ, ਤੁਹਾਨੂੰ ਤਾਂ ਬਸ ਰੋਟੀ ਤੋਂ ਸਿਵਾ ਹੋਰ ਕੋਈ ਕੰਮ ਹੀ ਇੰਨੀ ਆ। ਜਾਓ ਪਾ ਕੇ ਖਾ ਲਓ ਆਪੇ ਹੀ, ਤੁਸੀਂ ਰੋਟੀ ਵੀ ਨਹੀਂ ਪਾ ਕੇ ਖਾ ਸਕਦੇ।
ਉਹ ਮੈਂ ਤੇ ਰੋਟੀ ਪਾ ਕੇ ਖਾ ਹੀ ਲੈਣੀ ਆ, ਪਰ ਤੂੰ ਨਾ ਬਾਜ ਆਈ। ਰੋਜ਼ ਰੋਜ਼ ਤੇਰਾ ਕਦੀ ਕੋਈ ਪਾਰਸਲ ਆਇਆ ਰਹਿੰਦਾ, ਕਦੀ ਕੋਈ ਪਾਰਸਲ ਆਇਆ ਰਹਿੰਦਾ। ਉਹ ਪੈਸੇ ਕੋਈ ਪੇਟ ਨੂੰ ਨਹੀਂ ਲੱਗਦੇ, ਹੱਥੋਂ ਪੈਸੇ ਜਾਂਦੇ ਆ।
ਫੜਾਓ ਮੇਰਾ ਫੋਨ ਇੱਧਰ। ਤੁਸੀਂ ਕੋਈ ਨਵਾਂ ਨਹੀਂ ਲੈ ਕੇ ਦਿੰਦੇ ਜਿਹੜਾ ਖਿਜਣ ਡਏ ਹੋ? ਮੇਰੀਆਂ ਸਹੇਲੀਆਂ ਨੂੰ ਸਾਰੇ ਉਹਨਾਂ ਦੇ ਘਰ ਵਾਲੇ ਲੈ ਕੇ ਦਿੰਦੇ ਆ। ਅੱਛਾ, ਕਿੰਨੇ ਕਿੰਨੇ ਮਹਿੰਗੇ ਸੂਟ ਤੇ ਏਅਰਿੰਗਸ, ਮੈਂ ਵੀ ਉਹਨਾਂ ਵਿੱਚ ਬਹਿਣਾ ਹੁੰਦਾ ਵਾ? ਏਦਾਂ ਹੀ ਤੁਰੀ ਜਾਵਾਂ ਮੈਂ? ਅਗਲੀਆਂ ਨਾ ਮੇਰੇ ਵੱਲ ਵੇਖ ਕੇ ਹੱਸਦੀਆਂ ਵਾ ਕਿ ਕਿੱਦਾਂ ਦੇ ਕੱਪੜੇ ਪਾਏ ਆ। ਨਾ ਲਵਾਂ ਹੁਣ ਮੈਂ?
ਉਹ ਜੇ ਕਿਸੇ ਦਾ ਮੂੰਹ ਲਾਲ ਹੋਵੇ ਨਾ, ਆਪਣਾ ਚਪੇੜਾ ਮਾਰ ਕੇ ਨਹੀਂ ਕਰੀਦਾ। ਜੇ ਤੈਨੂੰ ਐਡਾ ਹੀ ਸਹੇਲੀਆਂ 'ਚ ਬਹਿਣ ਦਾ ਚਾਅ ਵਾ ਨਾ, ਤੇ ਫਿਰ ਉਹਨਾਂ ਕੋਲ ਲੱਲਾ ਸੂਟ ਜਾ ਕੇ, ਉਹਨਾਂ ਕੋਲ ਲੱਲਾ ਏਅਰਿੰਗ।
ਜਾਓ ਜਾਓ,
ਹੁਣ ਤੂੰ ਰੋਟੀ ਪਾ ਕੇ ਦੇਣੀ ਆ ਕਿ ਨਹੀਂ ਪਾ ਕੇ ਦੇਣੀ?
ਦੇ ਦੇਣੀ ਪਾ ਕੇ, ਬੋਲੀ ਨਾ ਜਾਓ ਬਹੁਤਾ ਤੁਸੀਂ। ਹਾਂ,
ਫੋਨ ਚਲਾਉਣ ਨੂੰ ਤੇਰੇ ਕੋਲ ਟਾਈਮ ਹੈਗਾ ਵਾ? ਪੱਥਰ ਹੋ ਕੇ ਬਹਿ ਗਈ ਇੱਥੇ ਹੀ। ਕਰਨਾ ਤੇਰੀ ਮਾਂ ਨੂੰ ਫੋਨ, ਦਾਨਾ ਵੀ ਆਹ ਹਾਲਤ ਆ ਉਹਦੇ।
ਕਰ ਦੋ ਕਰ ਦੋ। ਰੋਟੀ ਦੋ ਇਹਨੂੰ ਪਹਿਲਾਂ।
ਕਿਰਨ, ਕੋ ਦੁਪਹਿਰ ਦੀ ਰੋਟੀ ਦਾ ਉੱਠ ਕੇ ਕਰ ਲਾ, ਮੈਨੂੰ ਭੁੱਖ ਲੱਗਣ ਡਈ ਆ।
ਓਹੋ, ਮੈਂ ਤਾਂ ਪੀਜ਼ਾ ਆਰਡਰ ਕਰ ਲਿਆ ਵਾ।
ਉਹ ਤੇਰਾ ਦਿਮਾਗ ਤੇ ਸਹੀ ਆ? ਖਰਚੇ ਤੋਂ ਸਿਵਾ ਹੋਰ ਕੋਈ ਕੰਮ ਤੈਨੂੰ ਆਉਂਦਾ ਵਾ? ਤੈਨੂੰ ਮੈਂ ਸਵੇਰੇ ਕਿਹਾ ਵੀ ਮੈਨੂੰ ਲੂਣ ਵਾਲੇ ਚੌਲ ਧਰ ਦੀ, ਡਾਕਟਰ ਨੇ ਮੈਨੂੰ ਭਾਰੀ ਚੀਜ਼ ਮਨਾ ਕੀਤਾ ਆ, ਤੂੰ ਚੁੱਕ ਕੇ ਪੀਜ਼ਾ ਆਰਡਰ ਕਰਤਾ ਵਾ।
ਹਫਤੇ 'ਚ ਦੋ ਦਿਨ ਤਾਂ ਮੰਗਾਣੇ ਹੁੰਦੇ ਆ, ਐਵੇਂ ਬੋਲੀ ਜਾਂਦੇ ਹੋ ਤੁਸੀਂ। ਕੱਲ ਨੂੰ ਖਾ ਲਓ ਲੂਣ ਵਾਲੇ ਚੌਲ। ਖਰਚਾ ਨਹੀਂ ਕਰਾਉਣਾ ਤੇ ਹੋਰ ਕਿਹਦਾ ਕਰਾਉਣਾ ਵਾ? ਤੁਹਾਡੇ ਨਾਲ ਵਿਆਹੀ ਆ ਮੈਂ। ਮੇਰੀਆਂ ਸਾਰੀਆਂ ਸਹੇਲੀਆਂ ਰੋਜ਼ ਜਾਂਦੀਆਂ ਵਾ ਕੁਛ ਨਾ ਕੁਛ ਖਾਣ ਬਾਹਰ, ਮੈਂ ਤਾਂ ਹਫਤੇ 'ਚ ਦੋ ਵਾਰੀ ਮੰਗਾਨੀ ਆ। ਐਵੇਂ ਹੱਥ ਚੁੱਕੀ ਹੁੰਦੀ ਤੁਸੀਂ ਤੇ ਹਰ ਗੱਲ ਤੇ।
ਉਹ ਯਾਰ ਕੀ ਹਰ ਵੇਲੇ ਸਹੇਲੀਆਂ ਸਹੇਲੀਆਂ, ਜਾਂ ਫਿਰ ਉਹਨਾਂ ਦੇ ਘਰ ਚਲ ਜਾ। ਮੈਂ ਵੀ ਤੈਨੂੰ ਇੱਥੇ ਕੰਮ ਕਰਨ ਕਰਕੇ ਲਿਆਂਦਾ ਵਾ, ਇਹ ਨਹੀਂ ਵੀ ਸੱਜ ਧੱਜ ਕੇ ਬਹਿ ਜਾਈਂ ਬਸ, ਕੋਈ ਕੰਮ ਨਹੀਂ ਕਾਰ ਨਹੀਂ। ਕਦੀ ਐਮਾਜ਼ੋਨ ਤੋਂ ਪ੍ਰੋਡਕਟ ਮੰਗਾ ਲਏ, ਕਦੀ ਪੀਜ਼ੇ ਮੰਗਾ ਲਏ, ਉਹ ਘਰ ਵੀ ਕੋਈ ਕੰਮ ਕਰ ਲਿਆ ਕਰ।
ਤੁਹਾਨੂੰ ਮੇਰਾ ਫੋਨ ਚਲਾਉਣਾ ਲੱਭਦਾ ਆ ਤੇ ਜਿਹੜੇ ਮੈਂ ਘਰ ਦੇ ਕੰਮ ਕਰਦੀ ਉਹ ਨਹੀਂ ਲੱਭਦਾ? ਬਹਿ ਜਾਓ ਬਸ, ਤੁਹਾਡੇ ਲਾਗੇ ਸੜੀਆਂ ਹੀ ਗੱਲਾਂ ਕਰਨੀਆਂ ਹੁੰਦੀਆਂ ਵਾ। ਚੱਲੀ ਆ ਮੈਂ, ਮੱਥਾ ਲਾਣੇ ਬੇਕਾਰ ਆ ਤੁਹਾਡੇ ਨਾਲ ਤੇ।
ਦੱਸ ਮੈਂ ਇਹਨੂੰ ਕੀ ਫੱਟ ਮਾਰਤਾ? ਇਹੀ ਕਿਹਾ ਨਾ ਵੀ ਘਰ ਦਾ ਕੋਈ ਕੰਮ ਵੇਖ ਲੈ, ਇਹਦੇ ਸਿਰ ਦੇ ਵਾਲਾਂ ਨੂੰ ਪੈਂਦੀ ਆ। ਨਾ ਮੈਂ ਇਹਦੀ ਮਾਂ ਨੂੰ ਫੋਨ ਕਰਕੇ ਕਹਿਣ ਜੋਗਾ, ਨਾ ਇਹਦੇ ਭਰਾ ਨੂੰ ਫੋਨ ਕਰਕੇ ਕਹਿਣ ਜੋਗਾ। ਹੂੰ।
ਮੇਰੀ ਗੱਲ ਸੁਣੋ, ਮੰਮੀ ਉਹਨਾਂ ਦਾ ਨਾ ਫੋਨ ਆਇਆ ਸੀ ਤੇ ਕੱਲ ਨਾ ਰੱਖੜੀ ਆ ਤੇ ਮੈਂ ਜਾਣਾ ਉਹਨਾਂ ਦੇ ਘਰ, ਤੇ ਮੇਰੇ ਨਾਲ ਤੁਸੀਂ ਵੀ ਜਾਣਾ ਆ।
ਹਾਂ। ਪਤਾ ਵਾ ਮੈਨੂੰ ਜਾਣਾ ਵਾ।
ਹਾਂਜੀ।
ਤੂੰ ਮੈਨੂੰ ਕੰਮ ਦੱਸ ਵੀ ਤੈਨੂੰ ਚਾਹੀਦਾ ਕੀ ਜਾਣ ਵਾਸਤੇ।
ਮੈਨੂੰ ਨਾ ਥੋੜੇ ਜਿਹੇ ਪੈਸੇ ਚਾਹੀਦੇ, ਮੈਂ ਸ਼ਾਪਿੰਗ ਕਰਨੀ ਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਤੈਨੂੰ ਮੈਂ ਦਵਾਂਗਾ ਦੋ ਕੁ ਹਜ਼ਾਰ ਰੁਪਈਆ, ਜਿਹੜੀ ਖਰੀਦਾ ਖਰਾਦੀ ਕਰਨੀ ਆ ਨਾ ਤੇ ਅੱਜ ਹੀ ਕਰ ਲਈ, ਕਿਉਂਕਿ ਕੱਲ ਮੈਂ ਵੀ ਭੈਣ ਘਰ ਜਾਣਾ, ਮੈਂ ਤੈਨੂੰ ਛੱਡ ਕੇ ਨਿਕਲ ਜਾਣਾ ਉੱਥੇ।
ਲੈ, ਦੋ ਹਜ਼ਾਰ ਰੁਪਏ ਨਾਲ ਕੀ ਹੁੰਦਾ ਵਾ? ਦੋ ਹਜ਼ਾਰ ਨਾਲ, ਦੋ ਹਜ਼ਾਰ ਦਾ ਤਾਂ ਮੇਰਾ ਸੂਟ ਵੀ ਨਹੀਂ ਆਉਣਾ। ਫਿਰ ਮੈਂ ਡੱਬਾ ਵੀ ਖੜਨਾ, ਰੱਖੜੀ ਵੀ ਖੜਨੀ, ਭਰਾ ਵਾਸਤੇ ਵੀ ਕੁਝ ਖੜਨਾ ਆ। ਕੰਜੂਸੀ ਕਰਦੇ ਰਿਹਾ ਕਰੋ ਬਸ। ਵਰੇ ਵਰੇ ਦੇ ਦਿਨ ਨਾ ਤੇ ਤੁਸੀਂ ਕਲੇਸ਼ ਨਾ ਪਾ ਕੇ ਬਹਿ ਜਿਓ। ਐਟ ਟਾਈਮ ਤੇ ਕਿਸੇ ਨੇ ਸੂਟ ਸੀਣਾ ਵੀ ਨਹੀਂ ਹੈਗਾ ਮੇਰਾ। ਮੈਂ ਤਾਂ ਸਟਿਚ ਸੂਟ ਲੈਣਾ ਵਾ ਤੇ ਘੱਟੋ ਘੱਟ ਪੰਜ ਹਜ਼ਾਰ ਦਾ ਆਉਣਾ ਵਾ। ਦੋ ਹਜ਼ਾਰ ਨਾਲ ਕੀ ਬਣਨਾ ਵਾ? ਕੰਜੂਸ ਨਾ ਹੋਣ ਤਾਂ ਕਿਤੇ।
ਉਹ ਲੜਾਈ ਤੂੰ ਪਾਉਣ ਡਈ ਆ, ਮੈਂ ਤਾਂ ਤੈਨੂੰ ਪੈਸੇ ਦੇਣ ਡਿਆ। ਜਦੋਂ ਜਾਣਾ ਹੈਗਾ ਨਾ ਉਦੋਂ ਮੇਰੇ ਨਾਲ ਗੱਲ ਕਰੀ, ਮੇਰਾ ਪਹਿਲੇ ਸਿਰ ਨਾ ਖਾ, ਹੋਣਗੇ ਤੇ ਦੇ ਦਾਂਗਾ।
ਮੈਨੂੰ ਨਹੀਂ ਪਤਾ, ਮੈਨੂੰ ਚਾਹੀਦੇ ਆ ਸ਼ਾਮਾਂ ਤੱਕ।
ਉਹ ਚੱਲ ਵੇਖ ਲੈਨੇ ਯਾਰ, ਐਵੇਂ ਦਿਮਾਗ ਖਾਣ ਲੱਗ ਪਈ ਆ ਗਿਆ। ਤੇਰੇ ਕੋਲ ਕਿੰਨੇ ਕੱਪੜੇ ਆ ਅੰਦਰ? ਤੁੰਨੀ ਪਈ ਆ ਤੂੰ ਅਲਮਾਰੀ, ਕਿੰਨੇ ਕੁ ਸੂਟ ਲੈ ਲੈ ਰੱਖੀ ਜਾਣੇ ਆ? ਉਹ ਕੋਈ ਹੋਰ ਪਾ ਲਾ।
ਮੈਨੂੰ ਨਹੀਂ ਜੇ ਪਤਾ, ਮੈਂ ਕੋਈ ਪੁਰਾਣਾ ਸੂਟ ਨਹੀਂ ਪਾ ਕੇ ਜਾਣਾ ਹੈਗਾ। ਮੈਨੂੰ ਪੰਜ ਹਜ਼ਾਰ ਰੁਪਏ ਟਾਈਮ ਨਾਲ ਦੇ ਦਿਓ ਸ਼ਾਮੀ। ਹਾਂ।
ਇਹਦਾ ਪੰਗਾ ਹੀ ਆ ਯਾਰ, ਇੰਨਾ ਰੱਖੜੀ ਦਾ ਖਰਚਾ ਕਰਾ ਦਿੰਦੀ ਆ, ਉਹਨਾਂ ਬੜੀ ਚੈਨੀ ਪਾ ਕੇ ਇਹਨੂੰ ਤੋਰਨਾ। ਉਹ ਜੇ ਤੂੰ ਦੁਕਾਨ ਤੇ ਲੱਗਾ ਨਾ ਤੇ ਮੈਂ ਵੀ ਪ੍ਰਾਈਵੇਟ ਨੌਕਰੀ ਕਰਦਾ ਵਾਂ। ਜੇ ਤੇਰੀ ਬਾਰਾਂ ਮੇਰੀ ਕੋਈ ਸਤਾਰਾਂ ਅਠਾਰਾਂ ਹੋਊਗੀ। ਆ ਭੈਣ ਤੇਰੀ ਚੌਥੇ ਦਿਨ ਕੋਈ ਨਾ ਕੋਈ ਆਨਲਾਈਨ ਚੀਜ਼ਾਂ ਮੰਗਾਉਂਦੀ ਆ, ਗਲ 'ਚ ਗੂਠਾ ਦੇ ਕੇ ਇੱਕ ਚੀਜ਼ ਲੈਂਦੀ ਆ ਮੇਰੇ ਕੋਲ। ਦੱਸ ਉੱਥੇ ਮੈਂ ਕੀ ਕਰਾਂ? ਇਹਨੂੰ ਤੇ ਇਹ ਆ ਵੀ ਕਦੀ ਪੀਜ਼ੇ ਮੰਗਾ ਲਓ, ਕਦੀ ਬਰਗਰ ਮੰਗਾ ਲਓ, ਮੇਰੀ ਆਹ ਸਹੇਲੀ ਆ, ਮੇਰੀ ਉਹ ਸਹੇਲੀ ਆ। ਦੱਸ ਮੈਂ ਕਿੱਥੋਂ ਖਰਚੇ ਕਰਾਂ? ਇਹਨੇ ਦੋਸਤੀ ਵੱਡੇ ਵੱਡੇ ਲੋਕਾਂ ਨਾਲ ਰੱਖੀ ਆ।
ਜੂੰ ਵਿਆਹ ਹੋਇਆ ਨਾ ਤੇ ਮੈਂ ਵੀ ਸੋਚਾਂ ਭਾਜੀ ਨੇ ਮੈਨੂੰ ਛੋਟੇ ਭਰਾਵਾਂ ਵਾਂਗੂ ਸਮਝਿਆ ਵਾ। ਤੇ ਕਿਰਨ, ਤੂੰ ਇਦਾਂ ਕਰਦੀ ਰਹੀ ਹੈ ਭਾਜੀ ਨਾਲ?
ਹੋਰ ਤੇ ਹੋਰ ਆ ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਣਾ ਜੇ ਮੇਰੀ ਕੋਈ ਵੀ ਤੁਹਾਨੂੰ ਗੱਲ ਬੁਰੀ ਲੱਗੀ ਹੋਏ। ਭਰਾ ਮੈਨੂੰ ਨਹੀਂ ਏਸੀ ਚਾਹੀਦਾ, ਮੈਨੂੰ ਨਹੀਂ ਕੂਲਰ ਚਾਹੀਦੇ, ਮੈਂ ਸਾਰੀ ਜ਼ਿੰਦਗੀ ਇੱਜ਼ਤ ਕਮਾਈ ਆ। ਆਹ ਸਾਰਾ ਡਰਾਮਾ ਨਾ ਮੈਂ ਤੁਹਾਡੀ ਧੀ ਦੀ ਅਕਲ ਟਿਕਾਣੇ ਲਿਆਉਣ ਲਈ ਕੀਤਾ ਸੀ, ਤੇ ਤੁਸੀਂ ਸਮਝਾ ਸਕਦੇ ਜੇ ਇਹਨੂੰ।
ਕਿਰਨਜੀਤਾ ਕੀ ਕਹਿਣ ਡਿਆ ਆ? ਮੈਂ ਤੇ ਕਦੀ ਸੋਚਿਆ ਵੀ ਨਹੀਂ ਸੀ ਵੀ ਤੂੰ ਏਦਾਂ ਕਰੇਂਗੀ। ਤੈਨੂੰ ਨਹੀਂ ਪਤਾ ਵੀ ਤੂੰ ਐਸੇ ਘਰ ਚੋਂ ਗਈ ਆ ਨਾ, ਤੇ ਤੂੰ ਏਡੇ ਏਡੇ ਵੱਡੇ ਖਰਚੇ ਕਰਨ ਡਈ ਆ। ਜਨਾਨੀ ਤੇ ਘਰ ਬਣਾਉਂਦੀ ਆ, ਵਿਗਾੜਦੀ ਨਹੀਂ ਆ। ਤੈਨੂੰ ਤਾਂ ਸਗੋਂ ਇਹਨੂੰ ਸਮਝਾਉਣਾ ਚਾਹੀਦਾ ਸੀ ਵੀ ਏਦਾਂ ਨਹੀਂ ਏਦਾਂ ਖਰਚੇ ਕਰਨੇ ਆ, ਤੇ ਤੂੰ ਆਪ ਹੀ ਇਹੋ ਜਿਹੇ ਫਾਲਤੂ ਖਰਚੇ ਕਰਨੇ ਸ਼ੁਰੂ ਕਰਤੇ।
ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਕਾਕਾ, ਐਵੇਂ ਨਾ ਤੁਹਾਡੇ ਅੱਗੇ ਹੱਥ ਜੋੜ, ਅਸੀਂ ਇਹਦੇ ਵੱਲੋਂ ਤੇਰੇ ਕੋਲ ਮਾਫੀ ਮੰਗਨੇ ਆ।
ਮੰਮੀ, ਮੈਨੂੰ ਮਾਫ ਕਰ ਦਿਓ ਤੇ ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਂ ਤਾਂ ਆਪਣੀ ਸਹੇਲੀਆਂ ਮਗਰ ਲੱਗ ਕੇ ਇਹੋ ਜਿਹੇ ਵੱਡੇ ਵੱਡੇ ਖਰਚੇ ਕਰਦੀ ਰਹੀ ਆ। ਹੁਣ ਮੈਨੂੰ ਨਾ ਅਕਲ ਆ ਗਈ ਆ, ਮੈਂ ਅੱਜ ਤੋਂ ਬਾਅਦ ਕਦੀ ਇਦਾਂ ਨਹੀਂ ਕਰਾਂਗੀ।
ਚੱਲ ਬਹਿ ਜਾ ਹੁਣ, ਰੋਟੀ ਪਾਣੀ ਲਿਆਵਾਂ ਤੇ ਖਾ ਕੇ ਜਾਇਓ।
ਹੁਣ ਤੇ ਮੈਂ ਰੋਟੀ ਖਾ ਕੇ ਹੀ ਜਾਵਾਂਗਾ। ਪਾਓ ਬਸ ਮਿੰਟਾਂ ਮਿੰਟ ਤੇ।